Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਕੇਜਰੀਵਾਲ ਦੀ ਈਡੀ ਹਿਰਾਸਤ ਪਹਿਲੀ ਅਪ੍ਰੈਲ ਤੱਕ ਵਧੀ, ਭਗਵੰਤ ਮਾਨ ਦੇ ਘਰ ਲਿਆ ਧੀ ਨੇ ਜਨਮ, ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਵੱਲੋਂ ਪਾਰਟੀ ਨੂੰ ਨਸੀਹਤ, ਰਵਨੀਤ ਬਿੱਟੂ ਦੀ ਧਮਕੀ, ਚੋਣਾਂ ਤੋਂ ਬਾਅਦ ਟੁੱਟਣਗੀਆਂ ਦਿੱਲੀ ਤੇ ਪੰਜਾਬ ਦੀਆਂ ਸਰਕਾਰਾਂ, ਵਿੱਤ ਮੰਤਰੀ ਨਿਰਮਲਾ ਸੀਤਾਰਮਣ ਵੱਲੋਂ ਚੋਣ ਲੜਨ ਤੋਂ ਇਨਕਾਰ, ਕਿਹਾ ਮੇਰੇ ਕੋਲੇ ਫੰਡ ਨਹੀਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸੱਤ ਉਮੀਦਵਾਰ ਐਲਾਨੇ, ਬਾਬਾ ਤਰਸੇਮ ਸਿੰਘ ਦੇ ਗੋਲੀਆਂ ਮਾਰ ਕੇ ਕਤਲ, ਦੋਸ਼ੀਆਂ ਦੀ ਭਾਲ ਜਾਰੀ, ਗੁਰਜੀਤ ਸਿੰਘ ਔਜਲਾ ਵੱਲੋਂ ਬੀਜੇਪੀ ਦੇ ਵਿੱਚ ਜਾਣ ਦੀਆਂ ਅਫਵਾਹਾਂ ਦਾ ਖੰਡਨ, ਲੋਕ ਸਭਾ ਚੋਣ ਨਹੀਂ ਲੜਨਗੇ ਮਨਪ੍ਰੀਤ ਸਿੰਘ ਬਾਦਲ, ਅੰਤਰਰਾਸ਼ਟਰੀ ਮਜ਼ਦੂਰ ਸੰਗਠਨ ਵੱਲੋਂ ਖੁਲਾਸਾ, ਭਾਰਤ ਦੇ ਤਿਰਾਸੀ ਫੀਸਦੀ ਨੌਜਵਾਨ ਹਨ ਬੇਰੁਜ਼ਗਾਰ। ਤੇ ਆਖਰੀ ਖਬਰ, ਫਿਲਮ ਅਦਾਕਾਰ ਗੋਵਿੰਦਾ ਹੋਏ ਸ਼ਿਵ ਸੈਨਾ ਵਿੱਚ ਸ਼ਾਮਲ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਪਹਿਲਾਂ ਤਾਂ ਖੁਸ਼ੀ ਦੀ ਖਬਰ ਦਿਓ ਕਿ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਤੇ ਸਰਦਾਰਨੀ ਗੁਰਪ੍ਰੀਤ ਕੌਰ ਹੋਰਾਂ ਦੇ ਘਰੇ ਬੱਚੀ ਨੇ ਜਨਮ ਲਿਆ ਹੈ।
ਹਾਂ ਬਿਲਕੁਲ ਬਿਲਕੁਲ ਥਿੰਦ ਸਾਹਿਬ, ਇਹ ਬੜੀ ਖੁਸ਼ੀ ਦੀ ਗੱਲ ਹੈ ਜੀ। ਉਹਨਾਂ ਦੇ ਘਰ ਦੇ ਵਿੱਚ ਇੱਕ ਨੰਨੀ ਪਰੀ ਆਈ ਹੈ, ਨੰਨੀ ਮੁੰਨੀ ਬੱਚੀ ਆਈ ਹੈ। ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਵੀ। ਭਗਵੰਤ ਮਾਨ ਸਾਹਿਬ ਦੇ ਘਰ ਦੇ ਵਿੱਚ ਬੱਚੀ ਨੇ ਜਨਮ ਲਿਆ। ਉਹਨਾਂ ਨੇ ਕੁਝ ਕੁ ਮਹੀਨੇ ਪਹਿਲਾਂ ਹੀ ਇੱਕ ਮੰਚ ਦੇ ਉੱਤੇ ਸੰਬੋਧਨ ਕਰਦਿਆਂ ਇਹ ਗੱਲ ਕਹੀ ਸੀ ਵੀ ਸਾਡੇ ਘਰ ਦੇ ਵਿੱਚ ਇੱਕ ਨੰਨਾ ਮਹਿਮਾਨ ਆਉਣ ਵਾਲਾ, ਉਹ ਮੁੰਡਾ ਹੈ ਜਾਂ ਕੁੜੀ, ਅਸੀਂ ਇਹਦੇ ਬਾਰੇ ਕੋਈ ਚੈੱਕ ਨਹੀਂ ਕਰਵਾਇਆ ਤੇ ਕਰਵਾਉਣਾ ਵੀ ਨਹੀਂ ਚਾਹੀਦਾਗਾ। ਤੇ ਵੈਸੇ ਵੀ ਗੱਲ ਸੱਚੀ ਹੈ ਜੀ, ਕਿਸੇ ਨੂੰ ਕਰਵਾਉਣਾ ਵੀ ਨਹੀਂ ਚਾਹੀਦਾ, ਮੁੰਡੇ ਕੁੜੀ ਦੇ ਵਿੱਚ ਅੱਜ ਕੱਲ੍ਹ ਫਰਕ ਵੀ ਕੋਈ ਨਹੀਂਗਾ। ਪਰ ਅੱਜ ਉਹਨਾਂ ਦੇ ਘਰ ਦੇ ਵਿੱਚ ਨੰਨੀ ਬੱਚੀ ਨੇ ਜਨਮ ਲਿਆ ਤੇ ਅੱਜ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਖੁਦ ਇਹ ਜਾਣਕਾਰੀ ਸਾਂਝੀ ਕੀਤੀ ਹੈ ਭਗਵੰਤ ਮਾਨ ਸਾਹਿਬ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਟਵੀਟ ਕਰਕੇ ਕਿ ਭਾਈ ਸਾਡੇ ਘਰ ਦੇ ਵਿੱਚ ਖੁਸ਼ੀ ਆਈ ਹੈ, ਜੱਚਾ ਬੱਚਾ ਦੋਨੋਂ ਜਾਣੇ, ਮਾਂ ਬੇਟੀ ਦੋਵੇਂ ਜਾਣੇ ਤੰਦਰੁਸਤ ਆ। ਸੋ ਅੱਜ ਵਿਰੋਧੀ ਪਾਰਟੀਆਂ ਦੇ ਕਈ ਆਗੂਆਂ ਨੇ ਵੀ ਤੇ ਆਮ ਆਦਮੀ ਪਾਰਟੀ ਸਾਰੀ ਨੇ ਤੇ ਭਗਵੰਤ ਮਾਨ ਸਾਹਿਬ ਨੂੰ ਮੁਬਾਰਕਬਾਦ ਦਿੱਤੀ ਹੈ ਜੀ।
ਅਸੀਂ ਵੀ ਅਦਾਰਾ red fm ਵੱਲੋਂ ਉਹਨਾਂ ਨੂੰ ਮੁਬਾਰਕਬਾਦ ਪੇਸ਼ ਕਰਦੇ ਹਾਂ ਜੀ। ਬਹੁਤ ਵਧੀਆ ਹੋਇਆ ਉਹਨਾਂ ਦੇ ਜਿਹੜੀ ਹੈਲਥੀ ਬੱਚੀ ਪੈਦਾ ਹੋਈ ਹੈ। ਦੂਜਾ ਇਹ ਦੱਸੋ ਵੀ ਬਾਬਾ ਤਰਸੇਮ ਸਿੰਘ ਦੇ ਗੋਲੀਆਂ ਕਿਹਨੇ ਮਾਰੀਆਂ ਨੇ?
ਦੇਖੋ ਜੀ, ਇਹਦੇ ਬਾਰੇ ਹਾਲੇ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਮਿਲੀ, ਪਰ ਪੁਲਿਸ ਦੇ ਵੱਲੋਂ ਜਾਣਕਾਰੀ ਇਕੱਤਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਤਰਾਖੰਡ ਦੇ ਵਿੱਚ ਗੁਰਦੁਆਰਾ ਨਾਨਕ ਮੱਤਾ ਦੇ ਵਿੱਚ ਕਾਰ ਸੇਵਾ ਦਾ ਕੰਮ ਨਿਭਾਉਂਦੇ ਹੈਗੇ ਆ, ਇਹ ਹੈਗੇ ਨੇ ਬਾਬਾ ਤਰਸੇਮ ਸਿੰਘ, ਤੇ ਇਹਨਾਂ ਦੇ ਗੋਲੀਆਂ ਮਾਰੀਆਂ ਗਈਆਂ। ਗੋਲੀਆਂ ਮਾਰਨ ਵਾਲੇ ਦੋ ਜਾਣੇ ਆ, ਸੀਸੀਟੀਵੀ ਕੈਮਰੇ ਦੀ ਫੁਟੇਜ ਸਭ ਦੇ ਸਾਹਮਣੇ ਆ। ਮੋਟਰਸਾਈਕਲ ਤੇ ਉਹ ਆਏ ਆ, ਗੁਰੂ ਘਰ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਤਰਸੇਮ ਸਿੰਘ ਹੋਰੀ ਆਏ ਹੋਏ ਸੀਗੇ, ਇਹਨਾਂ ਨੇ ਗੋਲੀਆਂ ਮਾਰ ਕੇ ਫਰਾਰ ਹੋ ਗਏ ਆ। ਹਸਪਤਾਲ ਦੇ ਵਿੱਚ ਲੈ ਕੇ ਗਏ ਇਹਨਾਂ ਨੂੰ, ਉੱਥੇ ਡਾਕਟਰਾਂ ਨੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਹੁਣ ਪੁਲਿਸ ਦੇ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ ਜੀ।
ਕੇਜਰੀਵਾਲ ਦਾ ਕਹਿੰਦੇ ਰਿਮਾਂਡ ਹੋਰ ਵਧਾ ਲਿਆ, ਪਰ ਕੇਜਰੀਵਾਲ ਭਾਜਪਾ ਦੇ ਖਿਲਾਫ ਜਾਂ ਦਿੱਲੀ ਦੇ ਲੀਡਰਾਂ ਦੇ ਖਿਲਾਫ ਕੋਈ ਗੱਲ ਨਹੀਂ ਕਰ ਰਹੇ।
ਹਾਂ, ਬਹੁਤੀ ਨਹੀਂ ਕਰ ਰਹੇ ਜੀ, ਸਹਿੰਦੀ ਸਹਿੰਦੀ ਜੀ ਮਾੜੀ ਜੀ ਕਰ ਰਹੇ ਆ, ਪਰ ਬਹੁਤੀ ਨਹੀਂ ਕਰ ਰਹੇ। ਇਹਦੇ ਪਿੱਛੇ ਕਾਰਨ ਕੀ ਆ ਥਿੰਦ ਸਾਹਿਬ? ਜਦੋਂ ਹੁਣ ਆਮ ਆਦਮੀ ਪਾਰਟੀ ਦੇ ਕਨਵੀਨਰ ਯਾਨੀ ਕਿ ਮੁਖੀ ਦੇ ਗ੍ਰਿਫਤਾਰ ਹੋਣ ਦੀਆਂ ਚਾਰੇ ਪਾਸੇ ਖਬਰਾਂ, ਤਾਂ ਇੱਕ ਖਬਰ ਇਹ ਵੀ ਚਾਰੇ ਪਾਸੇ ਚਰਚਾ ਦੇ ਵਿੱਚ ਆ ਵੀ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਰਾਘਵ ਚੱਢਾ ਹੋਰੀ ਕੁਝ ਬੋਲਦੇ ਹੀ ਨਹੀਂਗੇ। ਰਾਘਵ ਚੱਢਾ ਅੱਖ ਦੇ ਆਪਰੇਸ਼ਨ ਵਾਸਤੇ ਇੰਗਲੈਂਡ ਦੇ ਵਿੱਚ ਗਏ ਹੋਏ ਆ, ਇਹ ਸੱਚ ਆ, ਪਰ ਉੱਥੇ ਬੈਠ ਕੇ ਵੀ ਬੰਦਾ ਆਪਦਾ ਇਤਰਾਜ਼, ਆਪਦਾ ਗੁੱਸਾ, ਆਪਣੇ ਵਿਚਾਰ, ਆਪਣੇ ਵਲਵਲੇ ਤਾਂ ਜ਼ਾਹਰ ਕਰ ਸਕਦਾ, ਪਰ ਉਹਨਾਂ ਦੇ ਵੱਲੋਂ ਕੋਈ ਗੱਲ ਨਹੀਂ ਕੀਤੀ ਜਾ ਰਹੀ। ਤੇ ਹੁਣ ਤਾਂ ਕਈ ਪਾਰਟੀਆਂ ਦੇ ਆਗੂਆਂ ਨੇ ਕਹਿਣਾ ਸ਼ੁਰੂ ਕਰਤਾ ਵੀ ਭਾਈ ਰਾਘਵ ਚੱਢਾ ਭਗੌੜਾ ਹੋ ਗਿਆ। ਅਸੀਂ ਤਾਂ ਨਹੀਂ ਇਹ ਗੱਲ ਕਹਿੰਦੇ, ਪਰ ਗੱਲ ਇਹ ਵੀ ਸਵਾਲ ਪੈਦਾ ਹੁੰਦਾ ਵੀ ਭਾਈ ਇਸ ਵੇਲੇ ਜਦੋਂ ਸੰਕਟ ਦੇ ਵਿੱਚ ਹੋਵੇ ਪਾਰਟੀ ਦਾ ਮੁਖੀ ਤੇ ਉਸ ਵੇਲੇ ਇੱਕ ਬਹੁਤ ਸਾਹਾਂ ਵਰਗਾ ਸਾਥੀ ਬੋਲਦਾ ਨਾ ਹੋਵੇ ਤੇ ਕੁਝ ਕੁ ਸਾਹਾਂ ਵਰਗੇ ਸਾਥੀ ਪਾਰਟੀਆਂ ਬਦਲੀ ਜਾਂਦੇ ਹੋਣ, ਤੇ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਚੱਲੀ ਕੀ ਕੀ ਜਾਂਦਾ। ਸੋ ਵੇਹਨੇ ਵੀ ਭਾਈ ਕੀ ਬਣਦਾ। ਪਰ ਅੱਜ ਇਹ ਪਤਾ ਲੱਗਾ ਜੀ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਫਿਰ ਅਦਾਲਤ ਦੇ ਮੂਹਰੇ ਪੇਸ਼ ਕੀਤਾ ਗਿਆ, ਕਿਉਂਕਿ ਅਠਾਈ ਤਰੀਕ ਨੂੰ ਯਾਨੀ ਕਿ ਅੱਜ ਇਹਨਾਂ ਦਾ ਰਿਮਾਂਡ ਖਤਮ ਹੋ ਗਿਆ ਸੀਗਾ। ਜਦੋਂ ਰਿਮਾਂਡ ਖਤਮ ਹੋ ਗਿਆ ਫਿਰ ਪੇਸ਼ ਕੀਤਾ ਗਿਆ, ਈਡੀ ਨੇ ਫਿਰ ਸਮਾਂ ਮੰਗਿਆ ਸੀਗਾ ਜੀ ਹਫ਼ਤੇ ਤੋਂ ਵੱਧ ਦਾ ਵੀ ਰਿਮਾਂਡ ਚਾਹੀਦਾ, ਪਰ ਇੱਕ ਅਪ੍ਰੈਲ ਤੱਕ ਦੇ ਲਈ ਇਹਨਾਂ ਦੇ ਸਮੇਂ ਦੇ ਵਿੱਚ ਵਾਧਾ ਕੀਤਾ ਗਿਆ। ਈਡੀ ਨੂੰ ਦੂਜੀ ਵਾਰ ਰਿਮਾਂਡ ਮਿਲਿਆ ਇਹਨਾਂ ਦਾ ਇੱਕ ਅਪ੍ਰੈਲ ਤੱਕ ਦੇ ਲਈ।
ਅੱਜ ਇੱਕ ਅਕਾਲੀ ਨੇ ਮੈਨੂੰ ਦੱਸਿਆ, ਅਕਾਲੀ ਲੀਡਰ ਹੈ ਲੋਕਲ, ਉਹ ਕਹਿੰਦਾ ਗਲੇ ਦਾ ਆਪਰੇਸ਼ਨ ਥੋੜ੍ਹੀ ਹੋਇਆ ਚੱਢੇ ਦਾ, ਜੇ ਤਾਂ ਗਲੇ ਦੇ ਕੈਂਸਰ ਦਾ ਆਪਰੇਸ਼ਨ ਹੋਇਆ ਤਾਂ ਮੰਨ ਸਕਦੇ ਸੀ, ਅੱਖ ਦਾ ਆਪਰੇਸ਼ਨ ਤਾਂ ਹੁੰਦਾ ਰਹਿੰਦਾ, ਅੱਖ ਦੇ ਆਪਰੇਸ਼ਨ ਤੋਂ ਬੋਲ ਤਾਂ ਸਕਦੇ ਆ।
ਹਾਂ ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸੌ ਫੀਸਦੀ ਸਹਿਮਤ ਹਾਂ, ਪਰ ਚਲੋ ਵੈਸੇ ਤਾਂ ਚਲੋ ਚੜ੍ਹਦੀ ਕਲਾ ਦੇ ਵਿੱਚ ਰਹਿਣ ਰਾਘਵ ਚੱਢਾ ਸਾਹਿਬ, ਪਰ ਜੇ ਮੰਨ ਲਓ ਗਲੇ ਦਾ ਵੀ ਹੋਇਆ ਹੋਵੇ ਤੇ ਫਿਰ ਉਂਗਲਾਂ ਦੇ ਨਾਲ ਟਾਈਪ ਕਰਕੇ ਤਾਂ ਦੋ ਸ਼ਬਦ ਲਿਖੇ ਜਾ ਸਕਦੇ ਆ।
ਬਿਲਕੁਲ। ਅੱਛਾ, ਕੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਕੀ ਪਾਰਟੀ ਨੂੰ ਨਸੀਹਤ ਕੀਤੀ ਹੈ?
ਹਾਂ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਜਿਹੜੇ ਉਹ ਆਪਾਂ ਜਾਣਦੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅੰਮ੍ਰਿਤਸਰ ਦੇ ਵੱਲੋਂ, ਉਹਨਾਂ ਨੇ ਆਪਣੀ ਪਾਰਟੀ ਦੇ ਉੱਤੇ ਪਹਿਲਾਂ ਵੀ ਕਈ ਵਾਰੀ ਸ਼ਬਦ ਕੁਬਾਰ ਕੀਤੇ ਤੇ ਅੱਜ ਵੀ ਕੀਤਾ। ਉਹਨਾਂ ਨੇ ਕਿਹਾ ਜੀ ਕਿ ਇਸ ਵੇਲੇ ਜੋ ਕੁਝ ਚੱਲ ਰਿਹਾ ਪਾਰਟੀ ਦੇ ਵਿੱਚ ਉਹ ਹੈਰਾਨ ਕਰਨ ਵਾਲਾ। ਉਹਨਾਂ ਨੇ ਟਵੀਟ ਕਰਕੇ ਅੱਜ ਬੜੀ ਤਿੱਖੀ ਗੱਲ ਕਹੀ ਆ ਤੇ ਉਹਦਾ ਸਾਰ ਅੰਸ਼ ਇਹ ਆ ਵੀ ਭਾਈ ਤੁਸੀਂ ਬੰਦਿਆਂ ਦੀ ਕਦਰ ਨਹੀਂ ਕੀਤੀ, ਇਸ ਕਰਕੇ ਆਹ ਕੁਝ ਤੁਹਾਡੇ ਨਾਲ ਹੋ ਰਿਹਾ। ਉਹਨਾਂ ਨੇ ਜੋ ਲਿਖਿਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜੀ। ਉਹਦੇ ਵਿੱਚ ਲਿਖਿਆ ਜੀ, ਕਿਆ ਸੇ ਕਿਆ ਹੋ ਗਿਆ ਦੇਖਤੇ ਦੇਖਤੇ, ਆਖਰ ਕਹੀਂ ਤੋਂ ਚੂਕ ਹੋਈ ਹੈ, ਯਾਨੀ ਕਿ ਕਿਤੇ ਨਾ ਕਿਤੇ ਤਾਂ ਗਲਤੀ ਹੋਈ ਹੈ। ਮੈਂ ਪੰਜਾਬੀ ਚ ਸੁਣਾ ਦਿੰਦਾ ਉਲੱਥਾ ਕਰਕੇ ਕਿ ਆਪਣਿਆਂ ਤੋਂ ਦੂਰੀ, ਛਲ ਕਪਟ ਤੇ ਗੈਰਾਂ ਨੂੰ ਗਲ ਨਾਲ ਲਾਉਣਾ, ਇਹ ਕੌਣ ਸਾ ਨਿਆਂ, ਇਹ ਕਿੱਥੋਂ ਦਾ ਨਿਆਂ ਹੈਗਾ? ਤੇ ਸੰਕਟ ਦੇ ਇਸ ਮੌਕੇ ਦੇ ਉੱਤੇ ਕੋਈ ਤੁਹਾਨੂੰ ਛੱਡ ਕੇ ਪਾਰਟੀ ਬਦਲ ਰਿਹਾ ਤੇ ਕੋਈ ਖੁਸ਼ੀਆਂ ਮਨਾ ਰਿਹਾ ਤੇ ਕੋਈ ਇਲਾਜ ਦੇ ਬਹਾਨੇ ਦੇਸ਼ ਦੇ ਵਿੱਚੋਂ ਬਾਹਰ ਚਲਿਆ ਗਿਆ, ਤੇ ਬਣੂਗਾ ਕੀ ਤੁਹਾਡਾ ਜੀ?
ਰਵਨੀਤ ਬਿੱਟੂ ਨੇ ਇੱਕ ਹੋਰ ਭੌਂਕੀ ਮਾਰੀ ਆ ਕਿ ਸਰਕਾਰਾਂ ਤੋੜਾਂਗੇ।
ਹਾਂ ਬਿਲਕੁਲ ਜੀ, ਉਹਨਾਂ ਨੇ ਇਹ ਗੱਲ ਕਹਿਤੀ ਹੈ, ਕਹਿੰਦੇ ਜੀ ਦੇਖੋ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਦੀ ਤੇ ਦਿੱਲੀ ਦੀ ਸਰਕਾਰ ਟੁੱਟ ਜਾਣੀ ਹੈ, ਡਿੱਗ ਪੈਣੀਆਂ ਸਰਕਾਰਾਂ। ਰੱਬ ਜਾਣਦਾ ਭਾਈ ਇਹਦੇ ਵਿੱਚ ਸੱਚਾਈ ਕੀ ਹੈ, ਪਰ ਗੱਲ ਇਹ ਵੀ ਰਵਨੀਤ ਬਿੱਟੂ ਹੋਰੀ ਪਰਸੋਂ ਹਲੇ ਬੀਜੇਪੀ ਦੇ ਹੋਏ ਤੇ ਹੁਣ ਦੋ ਸੂਬਿਆਂ ਦੀਆਂ ਸਰਕਾਰਾਂ ਦੀਆਂ ਜੜ੍ਹਾਂ 'ਚ ਬਹਿਣ ਦੀ ਗੱਲ ਕਰਦੇ ਆ। ਤੇ ਆਮ ਆਦਮੀ ਪਾਰਟੀ ਨੇ ਗੱਲ ਕਹੀ ਆ ਵੀ ਆਹ ਦੇਖ ਲਓ ਜੀ ਬੀਜੇਪੀ ਦਾ ਕਿਰਦਾਰ, ਇਹ ਹੈਗੇ ਜਿਹੜੇ ਨਵੇਂ-ਨਵੇਂ ਗਏ ਆ, ਇਹ ਹੁਣ ਉਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਆ ਵੀ ਭਾਈ ਐਂ ਕਰ ਦਿਆਂਗੇ, ਇੱਥੇ ਐਂ ਹੋ ਜਾਣਾ, ਫਲਾਂ ਹੋ ਜਾਣਾ, ਢੀਂਗ ਹੋ ਜਾਣਾ। ਸੋ ਦੇਖੋ ਅੱਜ ਮੈਂ ਨਾ ਹੈਰਾਨ ਹੋ ਗਿਆ, ਰਵਨੀਤ ਬਿੱਟੂ ਸਾਹਿਬ ਬੜੀ ਬੇਬਾਕੀ ਨਾਲ ਗੱਲ ਕਰਦੇ ਆ, ਕਹਿੰਦੇ ਹਲਕੇ ਦੇ ਵਿਕਾਸ ਵਾਸਤੇ ਗਏ ਆ, ਹਲਕੇ ਦਾ ਵਿਕਾਸ ਕਿਉਂ ਨਾ ਕਰਗੇ, ਇਹ ਜਾਣਾ ਚਾਹੀਦਾ ਸੀ ਸਾਨੂੰ, ਮਜਬੂਰੀ ਬਣ ਗਈ ਸੀ, ਇਹ ਕਰਦੇ ਕੁਛ ਨਹੀਂ ਗਏ। ਉਧਰੋਂ ਰਿੰਕੂ ਤੇ ਅੰਗੁਰਾਲ ਵੀ ਇਹ ਗੱਲ ਕਹੀ ਜਾਂਦੇ ਆ, ਉਹ ਕਹਿੰਦੇ ਹਲਕੇ ਦਾ ਵਿਕਾਸ ਕਰਕੇ ਛੱਡਾਂਗੇ। ਇਸ ਸਦੀ ਦਾ ਤਿੰਨ ਸਭ ਸਭ ਤੋਂ ਵੱਡਾ ਜੁਮਲਾ ਇਹ ਹੈ ਕਿ ਮੈਂ ਹਲਕੇ ਦੇ ਵਿਕਾਸ ਵਾਸਤੇ ਪਾਰਟੀ ਬਦਲੀ ਹੈ। ਇੱਕ ਜਾਣਕਾਰੀ ਹੋਰ ਆ, ਹਾਲਾਂਕਿ ਇਹ ਉੜਦੀ ਉੜਦੀ ਖਬਰ ਆ, ਮੈਂ ਇਹਦੇ ਉੱਤੇ ਪੱਕੀ ਮੋਹਰ ਨਹੀਂ ਲਾਉਂਦਾਗਾ, ਪਰ ਜਿੰਨੀ ਕੁ ਜਾਣਕਾਰੀ ਮਿਲੀ ਆ, ਕਨਸੋਆਂ ਇਹ ਮਿਲਣ ਲੱਗ ਪਈਆਂ ਵੀ ਸ਼ਾਇਦ ਪਦਮ ਸ਼੍ਰੀ ਹੰਸਰਾਜ ਹੰਸ ਗਾਇਕ ਨੇ ਜਿਹੜੇ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਣ ਸ਼ਾਇਦ, ਤੇ ਉੜਦੀ ਉੜਦੀ ਖਬਰ ਆ ਵੀ ਸ਼ਾਇਦ ਉਹ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਜਾਣ, ਕਿਉਂਕਿ ਰਿੰਕੂ ਹੋਰਾਂ ਨੇ ਤਾਂ ਮੈਦਾਨ ਛੱਡਤਾ ਤੇ ਇੱਥੋਂ ਬੰਦਾ ਵੀ ਨਹੀਂ ਲੱਭ ਰਿਹਾ ਜੀ।
ਹੂੰ ਸੋ ਬੜੀ ਹੈਰਾਨੀ ਹੋਈ ਹੈ ਜਦੋਂ ਭਾਰਤ ਦੇ ਫਾਈਨੈਂਸ ਮਿਨਿਸਟਰ ਇਹ ਕਹਿਣ ਕਿ ਮੇਰੇ ਕੋਲ ਇਲੈਕਸ਼ਨ ਲੜਨ ਲਈ ਪੈਸੇ ਨਹੀਂ ਹੈ।
ਹਾਂ ਬਿਲਕੁਲ ਜੀ, ਮੈਨੂੰ ਵੀ ਇਸ ਗੱਲ ਤੇ ਹੈਰਾਨੀ ਹੋਈ ਹੈ। ਉਹਨਾਂ ਨੇ ਅੱਜ ਇਹ ਗੱਲ ਕਹੀ ਹੈ ਨਿਰਮਲਾ ਸੀਤਾਰਮਨ ਜੀ ਨੇ, ਉਹਨਾਂ ਨੇ ਕਿਹਾ ਜੀ ਕਿ ਮੈਨੂੰ ਚੋਣ ਲੜਨ ਵਾਸਤੇ ਆਂਧਰਾ ਪ੍ਰਦੇਸ਼ ਤੇ ਤਾਮਿਲਨਾਡੂ ਦੋਵਾਂ ਥਾਵਾਂ ਤੋਂ ਪੇਸ਼ਕਸ਼ ਸੀ, ਪਰ ਮੈਂ ਐਤਕੀ ਚੋਣ ਨਹੀਂ ਲੜ ਸਕਾਂਗੀ ਤੇ ਮੈਂ ਜੇਪੀ ਨੱਡਾ ਸਾਹਿਬ ਨੂੰ, ਰਾਸ਼ਟਰੀ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਤੀ, ਸਨਿਮਰ ਬੇਨਤੀ ਕਿ ਮੈਂ ਭਾਈ ਐਤਕੀ ਚੋਣ ਨਹੀਂ ਲੜ ਸਕਾਂਗੀ, ਮੇਰੇ ਕੋਲ ਢੁਕਵੇਂ ਫੰਡ ਨਹੀਂ ਹਨ, ਇਸ ਕਰਕੇ ਭਾਈ ਮੈਂ ਚੋਣ ਲੜਨ ਤੋਂ ਅਸਮਰੱਥ ਹਾਂ। ਪਰ ਉਹਨਾਂ ਨੇ ਕਿਹਾ ਜੀ ਕਿ ਮੈਂ ਬੀਜੇਪੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰੂੰਗੀ, ਮੈਂ ਹਰ ਉਮੀਦਵਾਰ ਦੇ ਹੱਕ 'ਚ ਚੋਣ ਪ੍ਰਚਾਰ ਕਰੂੰਗੀ, ਮੈਂ ਬੀਜੇਪੀ ਦੇ ਵਿੱਚ ਹੀ ਹਾਂ।
ਤੇ ਸਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕਿੰਨੇ ਕੈਂਡੀਡੇਟ ਖੜੇ ਕੀਤੇ ਆ?
ਇਹਨਾਂ ਨੇ ਜੀ ਆਪਣੇ ਅੱਜ ਸੱਤ ਉਮੀਦਵਾਰ ਐਲਾਨ ਦਿੱਤੇ ਆ। ਸੱਤਾਂ ਉਮੀਦਵਾਰਾਂ ਦੇ ਬਾਰੇ ਇਹਨਾਂ ਨੇ ਗੱਲ ਕਹੀ ਆ ਵੀ ਭਾਈ ਅਸੀਂ ਚਮਤਕਾਰ ਕਰਕੇ ਦਿਖਾਵਾਂਗੇ। ਸੱਤਾਂ ਦੇ ਵਿੱਚ ਇਹ ਇੱਕ ਆਪ ਵੀ ਹੈਗੇ ਆ, ਕਿਉਂਕਿ ਇਹ ਆਪ ਵੀ ਐਤਕੀ ਫਿਰ ਸੰਗਰੂਰ ਤੋਂ ਉਮੀਦਵਾਰ ਆ, ਤੇ ਸਿਮਰਨਜੀਤ ਸਿੰਘ ਮਾਨ ਖੁਦ ਸੰਗਰੂਰ ਤੋਂ, ਤੇ ਪਟਿਆਲਾ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ, ਲੁਧਿਆਣਾ ਤੋਂ ਅੰਮ੍ਰਿਤਪਾਲ ਸਿੰਘ ਛੰਦੜਾ, ਫਰੀਦਕੋਟ ਤੋਂ ਬਲਦੇਵ ਸਿੰਘ ਗਗੜਾ, ਅਨੰਦਪੁਰ ਸਾਹਿਬ ਤੋਂ ਇੰਜੀਨੀਅਰ ਕੁਸ਼ਲਪਾਲ ਸਿੰਘ ਮਾਨ, ਕਰਨਾਲ ਤੋਂ ਹਰਜੀਤ ਸਿੰਘ ਵਿਰਕ ਤੇ ਕੁਰੂਕਸ਼ੇਤਰ ਤੋਂ ਖਜ਼ਾਨ ਸਿੰਘ ਨੂੰ ਉਮੀਦਵਾਰ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜੀ।
ਸੋ ਗੁਰਜੀਤ ਸਿੰਘ ਔਜਲਾ ਵੀ ਜਾਣਗੇ ਹੁਣ?
ਦੇਖੋ ਜੀ, ਇਹ ਅੰਦਾਜ਼ੇ ਲੱਗਣੇ ਸ਼ੁਰੂ ਹੋ ਗਏ ਸੀ ਵੀ ਇਹ ਵੀ ਗਏ ਕਿ ਗਏ ਕਿ ਗਏ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਨਹੀਂ ਗਏ। ਉਹਨਾਂ ਨੇ ਤੇ ਅੱਜ ਡਿੰਪਾ ਹੋਰਾਂ ਨੇ, ਜਿਹੜੇ ਜਸਵੀਰ ਸਿੰਘ ਡਿੰਪਾ ਤੇ ਗੁਰਜੀਤ ਸਿੰਘ ਔਜਲਾ, ਦੋਵਾਂ ਦੇ ਨਾਮ ਬਾਰੇ ਇਹ ਚਰਚੇ ਚੱਲ ਪਏ ਸੀ ਵੀ ਇਹ ਵੀ ਹੁਣ ਜਾਣ ਦੀ ਤਿਆਰੀ ਦੇ ਵਿੱਚ ਹੈ, ਪਰ ਇਹ ਨਹੀਂ ਜਾ ਰਹੇ ਜੀ।
ਇਹ ਪਤਾ ਲੱਗਾ ਜੀ ਕਿ ਇਹਨਾਂ ਨੇ ਨਹੀਂ ਜਾਣਾ। ਫਿਲਹਾਲ ਤਾਂ ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਭਾਈ ਮੈਂ ਨਹੀਂ ਜਾ ਰਿਹਾ। ਉਹਨਾਂ ਨੇ ਕਿਹਾ ਜੀ ਕਿ ਮੀਡੀਆ ਦੇ ਵੀ ਕਈ ਅੰਗ ਜਾਣਬੁੱਝ ਕੇ ਐਵੇਂ ਹਵਾ ਦੇਈ ਜਾਂਦੇ ਗੱਲ ਨੂੰ ਵੀ ਲਓ ਜੀ ਜਾ ਰਹੇ ਹਨ, ਜਾ ਰਹੇ ਹਨ, ਮੈਂ ਨਹੀਂ ਜਾ ਰਿਹਾ, ਉਹਨਾਂ ਨੇ ਇਹ ਗੱਲ ਕਹੀ ਆ। ਸੋ ਰੱਬ ਜਾਣਦਾ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਤੋਂ ਕੀ ਹੋਣਾ, ਪਰ ਇਸ ਵੇਲੇ ਜੋ ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਉਹ ਹੈਰਾਨੀਜਨਕ ਆ। ਇਹ ਆਉਂ ਤਾਂ ਪੰਜ ਕੁ ਦਿਨ ਪਹਿਲਾਂ ਸੁਸ਼ੀਲ ਰਿੰਕੂ ਨੇ ਵੀ ਕਿਹਾ ਸੀ ਵੀ ਮੈਂ ਬੀਜੇਪੀ ਦੇ ਵਿੱਚ ਜਾਵਾਂ, ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਜਦੀ ਪੁੱਛਗਿੱਛ ਹੋਈ ਹੈ, ਮਨਪ੍ਰੀਤ ਸਿੰਘ ਬਾਦਲ ਥੋੜ੍ਹੇ ਜਿਹੇ ਮੱਠੇ ਪੈ ਗਏ ਨੇ, ਉਹਨਾਂ ਦਾ ਸਿਆਸੀ ਭਵਿੱਖ ਕੀ ਆ ਹੁਣ?
ਦੇਖੋ ਜੀ, ਅਸਲ ਦੇ ਵਿੱਚ ਉਹਨਾਂ ਨੇ ਨਾ ਹਾਰਟ ਦਾ ਆਪਰੇਸ਼ਨ ਹੋਇਆ, ਸਟੈਂਟ ਪਿਆ ਉਹਨਾਂ ਦੇ, ਤੇ ਅੱਜ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜਾਣਕਾਰੀ ਦਿੱਤੀ ਗਈ ਆ ਵੀ ਜਿਹੜੇ ਵੀ ਭੈਣਾਂ ਵੀਰਾਂ ਨੇ ਮੇਰੀ ਸਿਹਤ ਦੇ ਪ੍ਰਤੀ ਫਿਕਰਮੰਦੀ ਜ਼ਾਹਰ ਕੀਤੀ ਹੈ, ਮੈਂ ਦਿਲੀ ਸ਼ੁਕਰਾਨਾ ਕਰਦਾ।
ਹੂੰ
ਉਹਨਾਂ ਨੇ ਕਿਹਾ ਜੀ ਕਿ ਮੇਰਾ ਇੱਕ ਆਪਰੇਸ਼ਨ ਹੋ ਗਿਆ, ਹੁਣ ਮੈਂ ਬਹੁਤ ਬਿਹਤਰੀ ਦੇ ਵੱਲ ਆ, ਪਰ ਕੁਝ ਕੁ ਹਫ਼ਤਿਆਂ ਦੇ ਵਿੱਚ ਵਿੱਚ ਇੱਕ ਮੇਰੀ ਸਰਜਰੀ ਹੋਰ ਹੋਣੀ ਆ ਤੇ ਉਸ ਤੋਂ ਬਾਅਦ ਮੈਂ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਣਾ। ਯਾਨੀ ਕਿ ਉਹਨਾਂ ਨੇ ਇਹ ਵੀ ਦੱਸ ਦਿੱਤਾ ਇੱਕ ਤਰੀਕੇ ਦੇ ਨਾਲ ਵੀ ਐਤਕੀ ਮੈਂ ਚੋਣ ਭਾਈ ਨਹੀਂ ਲੜਦੀ।
ਹੂੰ ਤੇ ਬਾਕੀ ਅੰਤਰਰਾਸ਼ਟਰੀ ਮਜ਼ਦੂਰ ਸੰਗਠਨ ਵੱਲੋਂ ਕੀ ਖੁਲਾਸਾ ਕੀਤਾ ਗਿਆ ਨੌਜਵਾਨਾਂ ਲਈ, ਬੇਰੁਜ਼ਗਾਰ ਨੌਜਵਾਨ?
ਇਹ ਬਹੁਤ ਵੱਡੀ ਖਬਰ ਹੈ ਜੀ, ਇਹ ਬਹੁਤ ਵੱਡੀ ਖਬਰ ਹੈ ਜੀ ਕਿ ਭਾਰਤ ਦੇ ਵਿੱਚ ਬੇਰੁਜ਼ਗਾਰੀ ਦਾ ਪੱਧਰ ਕੀ ਆ। ਇੰਡੀਆ ਇੰਪਲੋਇਮੈਂਟ ਰਿਪੋਰਟ ਵੀਹ ਸੌ ਚੌਵੀ ਦੇ ਮੁਤਾਬਕ ਭਾਰਤ ਦੇ ਨੌਜਵਾਨ ਇਸ ਵੇਲੇ ਬੇਰੁਜ਼ਗਾਰੀ ਨਾਲ ਜੂਝ ਰਹੇ ਆ। ਦੇਸ਼ ਦੇ ਵਿੱਚ ਬੇਰੁਜ਼ਗਾਰਾਂ ਦੇ ਵਿੱਚ ਤਿਰਾਸੀ ਫੀਸਦੀ ਗਿਣਤੀ ਨੌਜਵਾਨਾਂ ਦੀ ਹੈ, ਜਿਹੜੀ ਚਿੰਤਾ ਦਾ ਵਿਸ਼ਾ। I H D ਦੇ ਨਾਲ ਮਿਲ ਕੇ I L O, ਜਿਹਨੂੰ ਅਸੀਂ ਇਹ ਗੱਲ ਕਹਿੰਦੇ ਵੀ ਇੰਡੀਅਨ ਇੰਪਲੋਇਮੈਂਟ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਬੇਰੁਜ਼ਗਾਰਾਂ ਦੇ ਵਿੱਚ ਬਹੁਤੇ ਨੌਜਵਾਨ ਪੜ੍ਹੇ ਲਿਖੇ ਆ, ਜਿਨ੍ਹਾਂ ਨੂੰ ਨੌਕਰੀ ਲੱਭਣ 'ਚ ਦਿੱਕਤ ਆ ਰਹੀ ਹੈ। ਰਿਪੋਰਟ ਦੇ ਮੁਤਾਬਕ ਦੋ ਹਜ਼ਾਰ ਸਨ ਦੇ ਵਿੱਚ ਪੜ੍ਹੇ ਲਿਖੇ ਬੇਰੁਜ਼ਗਾਰਾਂ ਦੀ ਗਿਣਤੀ ਪੈਂਤੀ ਪੁਆਇੰਟ ਦੋ ਫੀਸਦੀ ਸੀ ਤੇ ਹੁਣ ਇਹ ਦੁੱਗਣੀ ਹੋ ਗਈ ਹੈ ਜੀ।
ਤੇ ਬਾਕੀ ਜਿਹੜਾ ਨਾਚ ਗਾਣੇ ਵਾਲਾ ਫਿਲਮ ਐਕਟਰ ਆ ਗੋਵਿੰਦਾ, ਉਹਦੀ ਕੀ ਖਬਰ ਹੈ?
ਦੇਖੋ ਜੀ, ਗੋਵਿੰਦਾ ਇੱਕ ਵਾਰੀ ਫਿਰ ਰਾਜਨੀਤੀ ਦੀ ਪੌੜੀ ਚੜੂਗਾ। ਉਹਦੇ ਗਾਣੇ ਗੁਣੇ ਤਾਂ ਬੜੇ ਮਸ਼ਹੂਰ ਹੋਏ, ਫਿਲਮਾਂ ਬੜੀਆਂ ਚੱਲੀਆਂ ਸੀ ਉਹਦੀਆਂ, ਪਰ ਗੱਲ ਇਹ ਵੀ ਉਹ ਅੱਜ ਕੱਲ੍ਹ ਉਹ ਫਿਰ ਰਾਜਨੀਤੀ ਦੀ ਪੌੜੀ ਚੜ੍ਹਨ ਦੇ ਲਈ ਤਿਆਰ ਬਰ ਤਿਆਰ ਆ। ਵੈਸੇ ਗੋਵਿੰਦਾ ਇੱਕ ਵਾਰ ਸੰਸਦ ਮੈਂਬਰ ਰਹਿ ਚੁੱਕਿਆ, ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਮੁੰਬਈ ਦੇ ਵਿੱਚ ਇਹ ਕਾਂਗਰਸ ਦਾ ਲੋਕ ਸਭਾ ਦਾ ਮੈਂਬਰ ਰਿਹਾ। ਫਿਰ ਇਹਨੇ ਰਾਜਨੀਤੀ ਨੂੰ ਅਲਵਿਦਾ ਕਹਿਤਾ, ਅੱਜ ਇਹਨੇ ਰਾਜਨੀਤੀ ਵਿੱਚ ਫਿਰ ਦਾਖਲਾ ਲੈ ਲਿਆ। ਤੇ ਸ਼ਿਵ ਸੈਨਾ ਦੇ ਥਿੰਦ ਸਾਹਿਬ ਦੋ ਗਰੁੱਪ ਆ, ਇੱਕ ਹੈਗਾ ਜੀ ਸ਼ਿਵ ਸੈਨਾ ਊਧਵ ਠਾਕਰੇ, ਇੱਕ ਹੈਗੀ ਸ਼ਿਵ ਸੈਨਾ ਏਕਨਾਥ ਸ਼ਿੰਦੇ। ਏਕਨਾਥ ਸ਼ਿੰਦੇ ਹੈਗੇ ਜੀ ਮਹਾਰਾਸ਼ਟਰ ਦੇ ਮੁੱਖ ਮੰਤਰੀ। ਇਹ ਅੱਜ ਏਕਨਾਥ ਸ਼ਿੰਦੇ ਵਾਲੀ ਸ਼ਿਵ ਸੈਨਾ ਦੇ ਵਿੱਚ ਸ਼ਾਮਲ ਹੋਏ ਆ ਤੇ ਮੈਨੂੰ ਲੱਗਦਾ ਜੀ ਕਿ ਇਹਨਾਂ ਨੂੰ ਟਿਕਟ ਕੱਲ੍ਹ ਪਰਸੋਂ ਤੱਕ ਜਾਰੀ ਹੋ ਜਾਣੀ ਹੈ ਜੀ।
ਅੱਛਾ, ਹੁਣ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਦਿੱਲੀ ਵਾਲੀ ਜਿਹੜੀ ਪਾਰਟੀ ਸ਼ਾਖਾ ਹੈ, ਉਹਦੇ ਵਿੱਚ ਵੀ ਸਭ ਅੱਛਾ ਨਹੀਂ ਲੱਗਦਾ। ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕਈ ਫਾਊਂਡਿੰਗ ਮੈਂਬਰ ਬੈਠੇ ਨੇ ਤੇ ਉਹ ਦੱਸ ਰਹੇ ਨੇ ਕਿ ਭਾਈ ਭਤੀਜਾਵਾਦ ਕਿਵੇਂ ਚੱਲਦਾ ਰਿਹਾ ਪਾਰਟੀ ਦੇ ਵਿੱਚ, ਦਿੱਲੀ 'ਚ ਕਿਵੇਂ ਐਮ ਐਲ ਏਜ਼ ਤੇ ਮੰਤਰੀਆਂ ਦੇ ਉਹਨਾਂ ਦੀਆਂ ਬੀਵੀਆਂ ਤੇ ਉਹਨਾਂ ਦੇ ਚਾਚੇ ਭੂਆ ਭਤੀਜੇ ਕਿਵੇਂ ਕੰਮ ਕਰਦੇ ਰਹੇ ਨੇ। ਤੁਹਾਡੀ ਸ਼ਾਇਦ ਵੇਖੀ ਹੋਵੇ ਤੁਸੀਂ, ਪਾਰਟੀ ਦੇ ਵਿੱਚ ਇਕਸਾਰਤਾ ਨਹੀਂ ਰਹੀ।
ਇਹ ਗੱਲ ਸੱਚੀ ਹੈ ਜੀ, ਇਹ ਗੱਲ ਮੰਨੇ ਜਾਂ ਕੋਈ ਨਾ ਮੰਨੇ, ਪਰ ਇਹ ਸੱਚ ਹੈ ਜੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਆ ਵਲੰਟੀਅਰ, ਜਿਹੜੇ ਕਿ ਇਮਾਨਦਾਰੀ ਦੇ ਨਾਲ ਪਰਚੇ ਦਰਜ ਕਰਵਾਉਣ ਵਾਲੇ, ਜਿਨ੍ਹਾਂ ਨੇ ਬਹੁਤ ਮੁਸੀਬਤਾਂ ਝੱਲੀਆਂ, ਕਈਆਂ ਨੇ ਆਪਣੇ ਕਾਰੋਬਾਰ ਛੱਡਤੇ। ਮੈਨੂੰ ਬਹੁਤ ਸਾਰੇ ਲੋਕ ਐਸੇ ਮਿਲੇ ਸਮੇਂ-ਸਮੇਂ ਤੇ ਜਿਨ੍ਹਾਂ ਨੇ ਕਿਹਾ ਜੀ ਕਿ ਸਾਡਾ ਫਲਾਣਾ ਕਾਰੋਬਾਰ ਸੀ, ਮੈਂ ਬੜਾ ਇੱਥੇ ਪੈਸਾ ਵੀ ਲਾਇਆ, ਮੈਂ ਬੜਾ ਸਮਾਂ ਵੀ ਲਾਇਆ, ਪਰ ਮੇਰਾ ਵੱਟਿਆ ਕੁਝ ਨਹੀਂ ਗਿਆ, ਫਲਾਣੇ ਨੂੰ ਮੌਕਾ ਦਿੱਤਾ ਮੂਹਰੇ ਆਉਣ ਦਾ।
ਹੂੰ
ਤੁਸੀਂ ਦੇਖੋ ਜੀ, ਆਮ ਆਦਮੀ ਪਾਰਟੀ ਦੇ ਵਿੱਚ ਉਪਰਾਮਤਾ ਕਿਉਂ ਨਾ ਪੈਦਾ ਹੋਵੇ, ਇਹਨਾਂ ਦੇ ਕੋਲੋਂ ਤੇਰਾਂ ਵਲੰਟੀਅਰ ਨਹੀਂ ਲੱਭੇ ਗਏ। ਇਹ ਕਹਿੰਦੇ ਸੀ ਜੀ ਕਿ ਅਸੀਂ ਤਾਂ ਰਾਜਨੀਤੀ ਦੇ ਵਿੱਚ ਨਵਾਂ ਪੂਰ ਪੈਦਾ ਕਰਨ ਵਾਸਤੇ ਆਏ ਹਾਂ, ਰੇਹੜੀ ਫੜੀ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਕੰਧਾਂ ਤੇ ਪੋਸਟਰ ਲਾਉਣ ਵਾਲਿਆਂ ਨੂੰ, ਆਵਾਜ਼ਾਂ ਦੇਣ ਵਾਲਿਆਂ ਨੂੰ, ਦਰੀਆਂ ਝਾੜਨ ਵਾਲਿਆਂ ਨੂੰ, ਬੂਥਾਂ ਤੇ ਬਹਿਣ ਵਾਲਿਆਂ ਨੂੰ ਟਿਕਟਾਂ ਦੇਵਾਂਗੇ।
ਹੂੰ
ਪਰ ਹੈਰਾਨੀ ਹੁੰਦੀ ਵੀ ਤੇਰਾਂ ਬੰਦੇ ਵੀ ਹੈ ਨਹੀਂ ਇਹਨਾਂ ਦੇ ਕੋਲੇ। ਇਹਨਾਂ ਨੂੰ ਆਪਣੇ ਵਲੰਟੀਅਰਾਂ ਦੇ ਉੱਤੇ ਭਰੋਸਾ ਕਿਉਂ ਨਹੀਂ ਤੇ ਉਧਾਰੇ ਬੰਦੇ ਲਿਆਂ ਦੇ ਉੱਤੇ ਇੰਨਾ ਭਰੋਸਾ ਕਿਉਂ ਹੈ ਜੀ?
ਹੂੰ ਹੂੰ ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਥਿੰਦ ਸਾਹਿਬ, ਪੰਜਾਬ ਦਾ ਮੌਸਮ ਗਰਮ ਹੈ ਜੀ, ਪਰ ਅੱਜ ਪੰਜਾਬ ਦੇ ਵਿੱਚ ਕੁਝ ਕੁ ਥਾਵਾਂ ਤੇ ਕਣੀਆਂ ਪੈ ਗਈਆਂ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈਣ ਦੀ ਆਸ ਹੈ। ਜੇ ਮੀਂਹ ਪੈ ਗਿਆ ਤਾਂ ਕਣਕ ਦੇ ਝਾੜ ਦੇ ਉੱਤੇ ਅਸਰ ਪੈ ਸਕਦਾ, ਕਿਉਂਕਿ ਜੇਕਰ ਮੌਸਮ ਗਰਮ ਤੇ ਖੁਸ਼ਕ ਇਵੇਂ ਹੀ ਰਿਹਾ ਤੇ ਫਿਰ ਭਾਈ ਐਤਕੀ ਝਾੜ ਭਰਵਾਂ ਨਿਕਲਣ ਦੀ ਆਸ ਹੈਗੀ ਆ। ਉੱਦਾਂ ਪੰਜਾਬ ਦੇ ਵਿੱਚ ਤੀਹ, ਇਕੱਤੀ, ਬੱਤੀ ਡਿਗਰੀ ਤੱਕ ਟੈਂਪਰੇਚਰ ਚੱਲ ਰਿਹਾ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਬਹੁਤ ਧੰਨਵਾਦ, ਧੰਨਵਾਦ ਜੀ।